ਤੂੰ ਬੰਦਿਆਂ ਵਾਲਾ ਕੰਮ ਕਰ। ਇਨਸਾਨ ਤੋਂ ਫਿਰ ਸਿੱਖ ਬਣਨਾ, ਸਿੱਖ ਤੋਂ ਸਿੰਘ ਬਣਨਾ। ਆਪਾਂ ਤਾਂ ਇਨਸਾਨ ਨਹੀਂ, ਫਿਰ ਸਿੱਖ ਨਹੀਂ, ਫਿਰ ਸਿੰਘ ਨਹੀਂ। ਸਿੱਖ ਕਿਹਨੂੰ ਕਹਿੰਦੇ ਨੇ? ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਸ ਤਰ੍ਹਾਂ ਦਾੜ੍ਹੀ ਪ੍ਰਕਾਸ਼ ਆ, ਅੰਮ੍ਰਿਤ ਪਾਨ ਨਹੀਂ ਕੀਤਾ, ਅੰਮ੍ਰਿਤ ਪਾਨ ਕਰਕੇ ਹੀ ਸਿੰਘ ਬਣਨਾ। ਸਾਡੇ ਤਾਂ ਅੱਜ ਗੋਦੀ ਜੀ ਕਹਿੰਦੇ ਨੇ ਵਾਲ ਕਟਾ ਕੇ ਸਿੰਘ ਹੈ, ਜੰਮਦੇ ਨੂੰ ਸਿੰਘ ਹੈ। ਚਲੋ ਉਹਨਾਂ ਦਾ ਵਿਚਾਰਿਆਂ ਨੂੰ ਕੀ ਪਤਾ ਕਟਾਓ ਨਾ ਕਟਾਓ, ਪਰ ਸਿੰਘ, ਸਿੱਖ ਤੇ ਸਿੰਘ। ਪਹਿਲਾਂ ਇਨਸਾਨ, ਅਸੀਂ ਤਾਂ ਇਨਸਾਨ ਵੀ ਨਹੀਂ, ਇਨਸਾਨ ਵੀ ਨਹੀਂ, ਸਿੱਖ ਵੀ ਨਹੀਂ, ਸਿੰਘ ਵੀ ਨਹੀਂ। ਜਿਹੜੇ ਹੈਗੇ ਨੇ ਸਿੰਘ ਮਾੜੇ ਮੋਟੇ ਸਾਡੇ ਵਰਗੇ, ਉਹਨਾਂ ਦਾ ਕੋਈ ਕਰਤੱਵ ਨਹੀਂ। ਜਿੱਤਾਂ ਕਿੱਥੇ ਭਾਲਦੇ ਹੋ? ਉਰੇ ਗੱਲ ਚੱਲੀ ਅੰਗਰੇਜ਼ਾਂ ਨਾਲ ਲੜਾਈ ਦੀ ਕਿ ਅੰਗਰੇਜ਼ ਕਮਜ਼ੋਰ ਹੋ ਗਏ। ਮੈਂ ਕਹਿੰਦਾ ਹੋ ਗਏ ਹੋਣੇ ਵੀ ਉਹਨਾਂ ਕੋਲ ਪੈਸੇ ਮੁੱਕ ਗਏ ਹੋਣੇ। ਆਪੋ ਆਪਣਾ ਵਿਚਾਰ ਆ, ਵਿਚਾਰਾਂ ਦੀ ਕੋਈ ਗੱਲ ਚੱਲਦੀ ਆ। ਪਰ ਬਾਦਲ ਕਮਜ਼ੋਰ ਆ, ਰਾਜ ਛੱਡਦਾ? ਬਾਦਲ ਕਮਜ਼ੋਰ ਹੈ, ਰਾਜ ਛੱਡਦਾ? ਰਾਜ ਨਹੀਂ ਛੱਡਿਆ ਕਰਦਾ ਕੋਈ। ਰਾਜ ਅੰਗਰੇਜ਼ਾਂ ਤੋਂ ਛਡਾਇਆ ਗਿਆ। 199 ਸਿੱਖਾਂ ਨੇ ਨਨਕਾਣੇ ਦੇ ਮੋਰਚਾ ਲਾ ਕੇ 199, 96 ਸਿੱਖ ਕੁਝ ਸ਼ਹੀਦ ਕਰਤੇ, ਕੁਝ ਉਹਨਾਂ ਨੂੰ ਜੀਂਦੇ ਜੰਡ ਦੇ ਥੱਲੇ ਸਾੜਿਆ ਗਿਆ। ਆਜ਼ਾਦੀ ਅਸੀਂ 1925 ਚ ਲੈ ਲਈ ਸੀ, 21 ਤੋਂ ਲਾ ਕੇ 25 ਚ ਲੈ ਲਈ ਸੀ। ਜਿਹੜਾ ਥੱਲਿਓਂ ਨੰਗਾ ਗਾਂਧੀ ਕੱਛਾ ਨਹੀਂ ਪਾਉਂਦਾ, ਸਿਰ ਤੇ ਬੋਦੀ ਹੈ, ਦੱਸੋ ਕਿਹੜਾ ਤੀਰ ਮਾਰੂਗਾ ਇਹ? ਥੱਲਿਓਂ ਨੰਗੇ, ਉੱਤੋਂ ਨੰਗੇ ਇਹ ਲੋਕ। ਅੰਗਰੇਜ਼ 196 ਸਿੱਖ ਸ਼ਹੀਦ ਹੋਏ ਹੈ। ਤੁਸੀਂ ਇਹ ਦੱਸੋ ਕਿ ਮਹੰਤ ਕਿਉਂ ਗੁਰਦੁਆਰਿਆਂ ਵਿੱਚ ਆਏ? ਗੁਰਦੁਆਰਿਆਂ ਵਿੱਚ ਕੋਈ ਵੀ ਸ਼ਰਨ ਨਹੀਂ ਲੈ ਸਕਦਾ ਜਿੰਨਾ ਚਿਰ ਮਾੜੇ ਬੰਦੇ ਨੂੰ ਸਰਕਾਰ ਘੱਲੂਗੀ, ਸਰਕਾਰ ਉੱਥੇ ਘੁਸਪੈਠ ਕਰੂਗੀ। ਮਹੰਤ ਵਾੜਨ ਦਾ ਗੁਰਦੁਆਰਿਆਂ ਵਿੱਚ ਕਾਰਨ ਕੀ ਹੈ? ਕਿਉਂ ਵੜੇ? ਮਹੰਤ ਕਹਿ ਦਿੰਦੇ, ਨਰਿਆਣੂ ਮਹੰਤ, ਫਲਾਣਾ ਮਹੰਤ, ਅੰਗਰੇਜ਼ਾਂ ਦੀ ਸਹਿ। ਅੰਗਰੇਜ਼ ਬੜਾ ਦਿਮਾਗ ਵਾਲਾ ਸ਼ਾਤਰ ਹੈ। ਉਹ ਦੇਖਦਾ ਵੀ ਇਹ ਕੋਈ ਨਸ਼ਾ ਖਾਂਦੇ ਨੇ, ਇਹ ਲੜਦੇ ਕਾਹਦੇ ਨਾਲ ਨੇ, ਇਹ ਲੋਕ ਲੜਦੇ ਕਾਹਦੇ ਨਾਲ ਨੇ। ਉਹਨਾਂ ਨੇ ਟੀਮ ਤਿਆਰ ਕਰੀ ਆਪਦੀ ਵੀ ਦੇਖੋ ਇਹਨਾਂ ਦੀ ਇੰਟੈਲੀਜੈਂਸੀ ਕਰੋ ਵੀ ਇਹ ਕਿੱਥੋਂ ਤਿਆਰ ਹੋ ਕੇ ਚੱਲਦੇ ਨੇ।
ਉਹਨਾਂ ਨੇ ਕੀਤੀ। ਉਹ ਕਹਿੰਦੇ ਵੀ ਇਹ ਆਪਦੇ ਗੁਰੂ ਘਰਾਂ ਵਿੱਚ ਜਾਂਦੇ ਨੇ, ਉੱਥੇ ਇੱਕ ਗ੍ਰੰਥ ਆ, ਉੱਥੇ ਰੱਖ ਕੇ ਇਹ ਪੜ੍ਹਦੇ ਨੇ, ਸੁਣੀ ਚੱਲੋ। ਫਿਰ ਇੱਕ ਇਹ ਉਹ ਕਹਿੰਦੇ ਪਤਾ ਨਹੀਂ ਕੀ ਇੱਕ ਦੇਗ ਬਣਾ ਲੈਂਦੇ ਨੇ ਅੰਗਰੇਜ਼, ਕਹਿੰਦੇ ਉਹ ਦੇਗ ਛਕਦੇ ਨੇ। ਫਿਰ ਕਹਿੰਦੇ ਫਿਰ ਉਹ ਦੇਗ ਦਾ ਕਹਿੰਦੇ ਵੀ ਐਨੇ ਨਾ ਇਹ ਅੰਗਰੇਜ਼ ਦੀ ਏਜੰਸੀ ਸਿੱਖਾਂ ਦੀ ਇੰਟੈਲੀਜੈਂਸੀ ਕਰਦੀ ਆ ਵੀ ਇਹ ਨਸ਼ਾ ਖਾ ਕੇ ਭੜਕਦੇ ਨੇ, ਲੜਦੇ ਕਾਹਦੇ ਨਾਲ ਨੇ? ਆਖਰ ਅੰਗਰੇਜ਼ ਕਮਲਾ ਤਾਂ ਨਹੀਂ ਸੀ। ਉਹਨੇ ਦੇਖਿਆ ਵੀ ਭੜਕਦੇ ਇੱਕਦਮ ਇਹਨਾਂ ਨੂੰ ਅੱਗ ਕਾਹਦੇ ਨਾਲ ਲੱਗਦੀ ਹੈ, ਇਹ ਇਹਨਾਂ ਦੀ ਇਹ ਸਮਝ ਨਹੀਂ ਆਈ। ਉਹ ਕਹਿੰਦੇ ਆਹ ਸਥਾਨ ਤੇ ਇਕੱਠੇ ਹੁੰਦੇ ਨੇ, ਇੱਥੋਂ ਇਹ ਇੱਕ ਆਹ ਬਣਾ ਲੈਂਦੇ ਨੇ ਦੇਗ, ਫਿਰ ਉਹਨੂੰ ਛਕਦੇ ਨੇ, ਕੂਕਾ ਬੋਲਦੇ ਆ। ਫਿਰ ਕਹਿੰਦੇ ਦੇਗ ਤੇਗ ਫਤਿਹ ਪੰਥ ਕੀ ਜੀਤ, ਵੀ ਉਹ ਦੇਗ ਛਕ ਕੇ ਤੇਗ ਚੱਕਦੇ ਨੇ, ਉਹਦੇ 'ਚ ਹੀ ਹੈ ਸਾਰੀ ਸ਼ਕਤੀ। ਫਿਰ ਉਹਨਾਂ ਨੇ ਅੰਗਰੇਜ਼ਾਂ ਨੇ ਮਹੰਤ ਤਿਆਰ ਕਰਕੇ ਗੁਰਦੁਆਰਿਆਂ ਵਿੱਚ ਵਾੜੇ ਕਿ ਇੱਥੇ ਮਹੰਤਾਂ ਦਾ ਕਬਜ਼ਾ ਕਰੋ, ਕੋਈ ਵੀ ਗੰਦਾ ਬੰਦਾ ਕਿਸੇ ਵੀ ਧਾਰਮਿਕ ਸਥਾਨ ਤੇ ਸਰਕਾਰ ਦੀ ਸ਼ਹਿ ਤੋਂ ਬਿਨਾਂ ਦਖਲ ਨਹੀਂ ਹੋ ਸਕਦਾ। ਪਹਿਲੀ ਆਜ਼ਾਦੀ ਤਾਂ ਅਸੀਂ ਲੈ ਲਈ। ਕਿਹੜੇ ਨੇ ਆਜ਼ਾਦੀ ਲੈ ਲਈ? ਕੋਈ ਕਹਿੰਦਾ ਫਲਾਣੇ ਨੇ ਲੈ ਲਈ, ਫਲਾਣੇ ਨੇ ਲੈ ਲਈ। ਜਦੋਂ ਇਹ ਕਹਿੰਦੇ ਫਲਾਣੇ ਨੇ ਸੰਵਿਧਾਨ ਬਣਾਤਾ, ਸੰਵਿਧਾਨ ਨੇ ਤਾਂ ਸਾਡੀ ਪੱਟੀ ਮੇਸ ਕਰਤੀ। ਸੰਵਿਧਾਨ ਦੇ ਅੰਦਰ ਸਿੱਖਾਂ ਨੂੰ ਕੀ ਮਿਲਿਆ? ਅੱਜ ਲੋਕ ਸਾਰੇ ਕਹੀ ਜਾਂਦੇ ਸੰਵਿਧਾਨ ਆ, ਸੰਵਿਧਾਨ ਆ, ਪਤਾ ਨਹੀਂ ਕਿਹੜਾ ਸੰਵਿਧਾਨ ਹੈ। ਸਾਨੂੰ ਤਾਂ ਹਿੰਦੂ ਮੈਰਿਜ ਐਕਟ ਦੇ ਥਰੂ ਤਾਂ ਸਾਡੇ ਵਿਆਹ ਹੁੰਦੇ ਨੇ, ਸੰਵਿਧਾਨ ਦੱਸੋ ਕਾਹਦਾ? ਸਾਨੂੰ ਵੀ ਅੱਡ ਕੌਮ ਨਹੀਂ ਐਲਾਨੀ ਗਈ, ਸਾਡਾ ਤਾਂ ਕੋਈ ਗੱਲਬਾਤ ਹੀ ਨਹੀਂ, ਸੰਵਿਧਾਨ ਪਤਾ ਨਹੀਂ ਕਿਹੜਾ ਸੰਵਿਧਾਨ। ਮੈਨੂੰ ਹਲੇ ਤੱਕ ਸੰਵਿਧਾਨ ਦੀ ਸਮਝ ਨਹੀਂ ਆਈ। ਜਿਹੜੇ ਸਾਡੇ ਲੋਕ ਬਾਹਲੇ ਕਰਦੇ ਨੇ ਫੋਟੋਆਂ ਚੱਕ ਚੱਕ ਕੇ ਕਿਸੇ ਲੀਡਰ ਦੀਆਂ, ਸੰਵਿਧਾਨ ਦਾ ਨਿਰਮਾਤਾ, ਸੰਵਿਧਾਨ ਦਾ ਨਿਰਮਾਤਾ, ਪਤਾ ਨਹੀਂ ਕਾਹਦਾ ਨਿਰਮਾਤਾ ਹੈ। ਇਹ ਅੰਗਰੇਜ਼ਾਂ ਤੋਂ ਆਜ਼ਾਦੀ ਸਰਦਾਰ ਜੀ ਤੁਸੀਂ ਲਈ ਹੈ, ਗੁਰੂ ਦੇ ਸਿੰਘਾਂ ਨੇ ਲਈ ਹੈ। ਅਰਦਾਸੇ ਕਰਕੇ ਸਿੰਘ ਲੜੇ ਨੇ। 196 ਸਿੱਖਾਂ ਦੀ ਇੱਕ ਦਿਨ ਸ਼ਹੀਦੀ ਹੋ ਜਾਣੀ। ਰੈਣੂ ਮਹੰਤ ਨੇ ਸਿੱਖਾਂ ਨੂੰ ਟੁਕੜੇ ਟੁਕੜੇ ਕਤਲ ਕਰਕੇ ਜੀਂਦਿਆਂ ਨੂੰ ਉੱਥੇ ਜੰਡ ਦੇ ਥੱਲੇ ਸਾੜ ਦੇਣਾ। ਇਹ ਤੁਹਾਡਾ 1925 ਜਾਂ 21 ਵੀ 25 ਤੋਂ ਪਹਿਲਾਂ ਪਹਿਲਾਂ ਦਾ 25 ਚ ਐਕਟ ਬਣਾਤਾ ਅੰਗਰੇਜ਼ਾਂ ਨੇ। ਤੁਹਾਡਾ ਕਾਨੂੰਨ ਪਹਿਲਾਂ ਬਣਾਤਾ, ਉਹ 1948 ਜਾਂ 49 50 ਚ ਦੱਸਦੇ ਨੇ। ਤੁਹਾਡਾ ਸ਼੍ਰੋਮਣੀ ਕਮੇਟੀ ਦਾ ਐਕਟ ਅੰਗਰੇਜ਼ਾਂ ਨੇ ਪਹਿਲਾਂ ਬਣਾਤਾ। ਤੁਸੀਂ ਕਹਿੰਦੇ ਆਜ਼ਾਦੀ, ਹੁਣ ਤੁਸੀਂ ਮੰਨਦੇ ਹੋ ਕਿ ਨਹੀਂ ਆਜ਼ਾਦੀ ਪਹਿਲਾਂ ਲਈ ਆਪਾਂ?
ਸੋ ਆਪਾਂ ਬੇਨਤੀ ਕਰਦੇ ਹਾਂ ਕਿ ਅੱਜ ਜਿਹੜਾ ਆਪਾਂ ਇਸ ਸਥਿਤੀ ਵਿੱਚ ਆਪਾਂ ਬੈਠੇ ਹਾਂ, ਜੇ ਤਾਂ ਆਪਾਂ ਹੋਈਏ ਅਣਖ ਵਾਲੇ, ਫੇਰ ਤਾਂ ਆਪਣੇ ਸਿਰ ਤੇ ਇੰਨੇ ਜੰਗ ਨੇ ਜਿੰਨੇ ਮਰਜ਼ੀ ਲੜੀ ਜਾਓ। ਜੇ ਆਪਾਂ ਗਧੇ ਬਣ ਗਏ ਤੇ ਗਧੇ ਤਾਂ ਫਿਰ ਰੋਡ ਤੇ ਫਿਰੀ ਜਾਓ, ਕੋਈ ਵੈਲਿਊ ਨਹੀਂ। ਸਾਡੇ ਬਿੱਲ ਖੋਲ ਬਿੱਲ ਬਣਾਈ ਜਾਂਦਾ, ਫਲਾਣਾ ਬਣਾਈ ਜਾਂਦਾ, ਸਾਰਾ ਕੁਝ ਹੋਈ ਜਾਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇਟ ਹੋ ਰਹੇ ਨੇ, ਚੋਰੀ ਕਰਾਏ ਜਾਂਦੇ ਨੇ, ਕੋਈ ਪੁੱਛਦਾ ਨਹੀਂ, ਕੋਈ ਦੱਸਦਾ ਨਹੀਂ। ਯਾਰ ਆਪਣੀ ਕਾਹਦੀ ਜ਼ਿੰਦਗੀ ਹੈ? ਆਪਾਂ ਤਾਂ ਪੁਰਾਣੇ ਸ਼ਹੀਦਾਂ ਦਾ ਨਾਂ ਲੈਣ ਜੋਗੇ ਨਹੀਂ, ਉਹਨਾਂ ਵਰਗੇ ਤਾਂ ਕਿੱਥੋਂ ਬਣ ਜਾਣਾ ਹੈ। ਬੜੇ ਦੂਰ ਦੀ ਕਹਿਣੀ ਤੇ ਕਰਨੀ 'ਚ ਬਹੁਤ ਵੱਡਾ ਅੰਤਰ ਆ। ਤੁਹਾਡੇ ਸਿਰ ਤੇ ਪੰਜਾਬੀਓ ਭਾਰ ਬੜਾ ਹੈ। ਜੇ ਤੁਸੀਂ ਕਿਸੇ ਦੇ ਹੈਗੇ ਹੋ ਫੇਰ ਤਾਂ ਭਾਰ ਆ, ਜੇ ਆਪਾਂ ਨੂੰ ਹੈ ਹੀ ਕੁਛ ਨਹੀਂ ਤੇ ਫਿਰ ਕੁਛ ਵੀ ਨਹੀਂ। ਕਾਦੀਆਂ ਦਾ ਜ਼ਿਕਰ ਹੋਇਆ ਹੈ। ਮੈਂ ਇੱਕ ਗੱਲ ਕਰਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਐਡਾ ਵੱਡਾ ਸਿੱਖਾਂ ਦਾ ਰਹਿਬਰ ਹਲੇ ਤੱਕ ਪੈਦਾ ਨਹੀਂ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਜਿਹਨੇ ਐਡੇ ਵੱਡੇ ਮੁਗਲ ਹਕੂਮਤ।